ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। marc miller immigration ਪ੍ਰਣਾਲੀ ਵਿੱਚ ਨਵੀਂ ਤਬਦੀਲੀਆਂ ਦਾ ਪ੍ਰਸਤਾਵ ਕਰਨਗੇ। ਇਮੀਗ੍ਰੇਸ਼ਨ ਮੰਤਰੀ marc miller ਨੇ ਕੈਨੇਡਾ ਦੀ ਇਮੀਗ੍ਰੇਸ਼ਨ ਅਤੇ ਸ਼ਰਨ ਪ੍ਰਣਾਲੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਸੁਧਾਰਾਂ ਦੀ ਇੱਕ ਨਵੀਂ ਲਹਿਰ ਦਾ ਸੰਕੇਤ ਦਿੱਤਾ, ਜੋ ਨੀਤੀਆਂ ਵਿੱਚ ਮਹੱਤਵਪੂਰਨ ਤਬਦੀਲੀਆਂ ਦਾ ਸੰਕੇਤ ਹੈ। ਇਹ ਪ੍ਰਸਤਾਵ ਆਉਣ ਵਾਲੇ ਹਫ਼ਤਿਆਂ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਅਕੁਸ਼ਲਤਾ, ਵੱਧ ਰਹੇ ਸ਼ਰਨ ਦਾਅਵਿਆਂ ਤੇ ਅਸਥਾਈ ਕਾਮਿਆਂ ਦੇ ਪਰਮਿਟ ਦੇ ਆਲੇ ਦੁਆਲੇ ਦੇ ਮੁੱਦਿਆਂ ਦੀ ਵਧਦੀ ਚਿੰਤਾਵਾਂ ਦੇ ਵਿਚਕਾਰ ਆਉਂਦੀ ਹੈ। ਤੇ ਇਸ ਵਿਸ਼ੇ ਵਿੱਚ ਜਿੱਥੇ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਮੌਜੂਦਾ ਚੁਣੌਤੀਆਂ, marc miller ਨਵੇਂ ਇਮੀਗ੍ਰੇਸ਼ਨ ਸੁਧਾਰਾਂ ਤੇ ਕੰਮ ਕਰ ਰਿਹਾ। ਜਨਤਕ ਪ੍ਰਤੀਕਿਰਿਆ ਦਾ ਵਿਰੋਧ ਪ੍ਰਦਰਸ਼ਨ, ਸਿਆਸੀ ਅਤੇ ਸਮਾਜਿਕ ਪ੍ਰਭਾਵ, ਐਲ ਐਮ I A ਸੁਧਾਰ ਦਾ ਵਿਆਪਕ ਪ੍ਰਭਾਵ, ਭਵਿੱਖ ਦੀਆਂ ਦਿਸ਼ਾਵਾਂ ਅਤੇ ਕੈਨੇਡੀਅਨ ਇਮੀਗ੍ਰੇਸ਼ਨ ਇੱਕ ਮਹੱਤਵਪੂਰਨ ਪੂਲ। ਕੈਨੇਡਾ immigration ਸਿਸਟਮ ਵਿੱਚ ਮੌਜੂਦਾ ਚੁਣੌਤੀਆਂ, ਲੰਮੇ ਪਨਾਹ ਦੇ ਦਾਅਵਿਆਂ ਦੇ ਪ੍ਰੋਸੈਸਿੰਗ ਟਾਈਮ। ਸਰਕਾਰੀ ਅੰਕੜਿਆਂ ਦੇ ਅਨੁਸਾਰ ਕੈਨੇਡਾ ਵਿੱਚ ਸ਼ਰਨਾਰਥੀ ਤੇ ਸ਼ਰਨ ਦੇ ਦਾਅਵਿਆਂ ਲਈ ਔਸਤ ਪ੍ਰਤੀਕਿਰਿਆ ਦਾ ਸਮਾਂ ਚੁਤਾਲੀ ਦਿਨ ਦਾ ਹੈ। ਇਹ ਬੈਕਲਾਗ ਦਾਅਵਿਆਂ ਦੀ ਵਧਦੀ ਮਾਤਰਾ ਤੇ ਪ੍ਰਣਾਲੀਗਤ ਅਕੁਸ਼ਲਤਾ ਅਤੇ ਇਸ ਨੂੰ ਦਰਸਾਉਂਦਾ ਹੈ। ਮੰਤਰੀ ਮਿਲਰ ਨੇ ਹਾਊਸ ਆਫ ਕਾਮਨ ਵਿੱਚ ਇਮੀਗ੍ਰੇਸ਼ਨ ਕਮੇਟੀ ਦੇ ਸਾਹਮਣੇ ਆਪਣੀ ਗਵਾਹੀ ਦੌਰਾਨ ਕਿਹਾ ਕਿ ਸਤੰਬਰ ਦੇ ਅੰਤ ਤੱਕ ਲਗਭਗ ਢਾਈ ਲੱਖ ਸ਼ਰਨਾਰਥੀ ਦਾਅਵੇ ਫੈਸਲਿਆਂ ਦੀ ਉਡੀਕ ਕਰ ਰਹੇ ਨੇ। ਨਵੀਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਸਿਰਫ ਅੜਤਾਲੀ ਹਜ਼ਾਰ ਦਾਅਵਿਆਂ ਤੇ ਕਾਰਵਾਈ ਕੀਤੀ ਗਈ ਹੈ, ਇੱਕ ਅਜਿਹਾ ਅੰਕੜਾ ਜੋ ਸੁਧਾਰ ਦੀ ਜ਼ਰੂਰਤ ਨੂੰ ਦਰਸਾਉਂਦਾ ਹੈ। ਅੰਦਰੂਨੀ ਸ਼ਰਨ ਦੇ ਦਾਅਵੇ, ਜਿਸ ਲਈ ਬਿਨੈਕਾਰ ਨੂੰ ਦਾਇਰ ਕਰਨ ਤੋਂ ਪਹਿਲਾਂ ਘੱਟੋ-ਘੱਟ ਦੋ ਹਫ਼ਤੇ ਕੈਨੇਡਾ ਵਿੱਚ ਹੋਣ ਦੀ ਲੋੜ ਹੈ, ਇੱਕ ਹੋਰ ਵੱਧ ਰਹੀ ਚਿੰਤਾ ਹੈ। ਜਨਵਰੀ ਤੋਂ ਸਤੰਬਰ ਦੋ ਹਜ਼ਾਰ ਚੌਵੀ ਵਿਚਕਾਰ ਅਜਿਹੇ ਸਿਰਫ ਛੇ ਸੌ ਪੈਂਤੀ ਦਾਅਵਿਆਂ ਤੇ ਕਾਰਵਾਈ ਕੀਤੀ ਗਈ ਹੈ। ਮਿਲਰ ਦੇ ਅਨੁਸਾਰ ਇਹਨਾਂ ਵਿੱਚ ਬਹੁਤ ਸਾਰੇ ਦਾਅਵੇ ਉਹਨਾਂ ਵਿਅਕਤੀਆਂ ਤੋਂ ਪੈਦਾ ਹੁੰਦੇ ਨੇ ਜਿਨ੍ਹਾਂ ਨੂੰ ਕਾਨੂੰਨੀ ਨਿਵਾਸ ਲਈ ਘਟ ਰਹੇ ਵਿਕਲਪਾਂ ਕਾਰਨ ਬੇਇਨਸਾਫੀ ਪਨਾਹ ਦੀਆਂ ਅਰਜ਼ੀਆਂ ਦਾਇਰ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਬੋਝ ਨਾਲ ਜੁੜ ਰਹੇ ਨੇ ਤੇ ਮਨਜ਼ੂਰ ਮਜ਼ਦੂਰੀ ਮਨਜ਼ੂਰੀ ਦੀ ਬਹੁਤ ਘੱਟ ਉਮੀਦ ਹੋਣ ਦੇ ਬਾਵਜੂਦ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧ ਰਹੀ ਗਿਣਤੀ ਸ਼ਰਨ ਦੇ ਦਾਅਵਿਆਂ ਨੂੰ ਦਾਇਰ ਕਰ ਰਹੀ ਹੈ। ਮਿਲਰ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸਥਾਈ ਨਿਵਾਸ ਮੂਲ ਤੇ ਲਿਆ ਜਾਣਾ ਚਾਹੀਦਾ ਤੇ ਇਹ ਦੱਸਦੇ ਹੋਏ ਕਿ ਨਿਵਾਸ ਸਥਾਈ ਨਿਵਾਸੀ ਜਾਂ ਕੈਨੇਡੀਅਨ ਨਾਗਰਿਕ ਬਣਨ ਦਾ ਅਧਿਕਾਰ ਨਹੀਂ ਹੈ। ਉਹ ਇਹ ਉਹ ਚੀਜ਼ਾਂ ਨੇ ਜਿਸ ਵਿੱਚ ਮੈਂ ਪੱਕਾ ਵਿਸ਼ਵਾਸ ਕਰਦਾ। marc miller ਨਵੇਂ ਇਮੀਗ੍ਰੇਸ਼ਨ ਸੁਧਾਰਾਂ ਤੇ ਕੰਮ ਕਰ ਰਹੇ ਨੇ। ਮੰਤਰੀ ਮਿਲਰ ਨੇ ਪ੍ਰਣਾਲੀਗਤ ਚੁਣੌਤੀਆਂ ਨੂੰ ਹੱਲ ਕਰਨ ਲਈ ਕਈ ਸੁਧਾਰ ਤੇ ਰੂਪਰੇਖਾ ਤਿਆਰ ਕੀਤੀ ਹੈ। ਸ਼ਰਨ ਪ੍ਰਣਾਲੀ ਤੇ ਓਵਰਹਾਲ ਕੀ ਕਰਨਾ। ਅਕੁਸ਼ਲਤਾ ਨੂੰ ਸਵੀਕਾਰ ਕਰਦੇ ਹੋਏ ਮਿਲਰ ਨੇ ਸ਼ਰਨ ਪ੍ਰਣਾਲੀ ਨੂੰ ਸੁਧਾਰ ਕਰਨ ਲਈ ਆਪਣੀ ਵਚਨਬੱਧਤਾ ਨੂੰ ਦੁਹਰਾਇਆ। ਉਦੇਸ਼ ਪ੍ਰਤੀਕਿਰਿਆ ਨੂੰ ਸੁਚਾਰੂ ਬਣਾਉਣ ਲਈ ਬੇਬੁਨਿਆਦ ਦਾਅਵਿਆਂ ਤੇ ਨਿਰਾਸ਼ ਕਰਦੇ ਹੋਏ ਅਸਲ ਸ਼ਰਨਾਰਥੀਆਂ ਨੂੰ ਸਮੇਂ ਸਿਰ ਸਹਾਇਤਾ ਪਹੁੰਚਾਉਣ ਲਈ ਯਕੀਨੀ ਕੰਮ ਜਿੱਥੇ ਸ਼ੁਰੂ ਕਰ ਦਿੱਤਾ ਗਿਆ। ਤੇ ਮਿਲਰ ਨੇ ਸ਼ਬਦ ਵਿੱਚ ਇਹ ਆਖਿਆ ਕਿ ਸਿਸਟਮ ਆਪਣੇ ਆਪ ਨਾਲ ਕੰਮ ਨਹੀਂ ਕਰ ਰਿਹਾ, ਇਹ ਵਾਲ ਮਾਧਿਅਮ ਦੀ ਕੁਸ਼ਲਤਾ ਦਾ ਇੱਕ ਕਾਰਜ ਹੈ। ਤੇ ਐਲ ਐਮ I ਦੀ ਦੁਰਵਿਵਹਾਰ ਦੀ ਰੋਕਥਾਮ ਦੇ ਉੱਪਰ ਵੀ ਗੱਲਬਾਤ ਕਰਦੇ ਹਾਂ। ਸੁਧਾਰਾਂ ਦਾ ਇੱਕ ਵਿਕਲਪ ਫੋਕਸ ਲੇਬਰ ਸੁਰੱਖਿਆ ਇੰਪੈਕਟ ਅਸੈਸਮੈਂਟ ਸਿਸਟਮ ਦੀ ਦੁਰਘਟਨਾ। ਵਰਤਮਾਨ ਵਿੱਚ ਐਲ ਐਮ I A set ਕਰਨ ਦੇ ਸਥਾਈ ਨਿਵਾਸ ਦੇ ਸੰਚਾਰ ਨੂੰ ਪੰਜਾਹ ਬੋਨਸ ਪੁਆਇੰਟ ਪ੍ਰਦਾਨ ਕਰਦਾ, ਜੋ ਧੋਖਾਧੜੀ ਦੀਆਂ ਰਚਨਾਵਾਂ ਦੀ ਇੱਕ ਪ੍ਰੇਰਣਾ ਨੂੰ ਬਦਲਦਾ। ਪੈਸਾ ਹੱਥ ਮਿਲ ਰਿਹਾ ਤੇ ਮੌਤ ਹੋ ਗਈ। ਉਸ ਨੇ ਕਿਹਾ ਕਿ ਪ੍ਰਵਾਸੀ ਐਲ ਐਮ ਆਈਆਂ ਦੇ ਅਧਿਕਾਰੀਆਂ ਲਈ ਮਾਲਕਾਂ ਤੇ ਮਿਲਵਰਤਨ ਤੇ ਨੇਤਾਵਾਂ ਨੂੰ ਵੀ ਸ਼ਾਮਲ ਕਰਨ ਲਈ ਪਾਰਟੀ ਦੇ ਚੋਣ ਬਿਆਨ ਦਾ ਹਵਾਲਾ ਦਿੱਤਾ। ਆਟੋਵਾ ਦੁਰਵਿਵਹਾਰ ਦੀ ਤਾਕਤ ਨਾਲ ਪੰਜਾਹ ਬੋਨਸ ਪੁਆਇੰਟ ਵਿਚਕਾਰ ਕੰਮ ਕਰਦੀ ਹੈ। ਅਸਥਾਈ ਬਿਆਨ ਲਈ ਝੂਠੀਆਂ ਗੱਲਾਂ ਨੂੰ ਸੰਬੋਧਿਤ ਕਰਨਾ। ਤੇ ਉੱਥੇ ਹੀ ਮਿਲਰ ਨੇ ਸਲਾਹ ਦਿੱਤੀ ਹੈ ਕਿ ਸਲਾਹ ਕਿ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਵਿੱਚ ਸੱਚਾਈ ਦਾ ਝੂਠ ਸੁਣਾਇਆ ਜਾ ਰਿਹਾ ਹੈ। ਤੇ ਹੋਰ ਸੁਧਾਰ ਦੀਆਂ ਵਿਰੋਧ ਪ੍ਰੋਗਰਾਮਾਂ ਵਿੱਚ ਅਸਥਾਈ ਪ੍ਰਤੀਕਿਰਿਆ ਵਿਚਕਾਰ ਕਰਨਾ ਤੇ ਆਰੰਭ ਤੋਂ ਬਿਨੇ ਲਈ ਸਵੈਚਲਤਾ ਨੂੰ ਬਣਾਉਣਾ, ਪਸੰਦੀਦਾ ਪ੍ਰਤੀਕਿਰਿਆਵਾਂ ਤੇ ਵਿਰੋਧ ਪ੍ਰਦਰਸ਼ਨ। ਇਲੈਕਸ਼ਨ ਕਮੇਟੀ ਦੇ ਸਾਹਮਣੇ ਮਿਲਰ ਨੇ ਗਵਾਹੀ ਨੂੰ ਪਰਿਵਰਤਨ ਦੇ ਪ੍ਰਵੀਸ ਅਲਾਇੰਸ ਦੀ ਜ਼ਬਾਨੀ ਬੰਦਰਗਾਹ ਉਮੀਦਵਾਰਾਂ ਨੂੰ ਪਿਆਰ ਕਰਨਾ। ਤੇ ਪ੍ਰਦਰਸ਼ਨਕਾਰੀਆਂ ਨੇ ਲਿਖਿਆ ਕਿ ਦੇਸ਼ਾਂ ਨੂੰ ਦੇਸ਼ਾਂ ਨੂੰ ਤੇ ਦੇਸ਼ ਦੇ ਵਿੱਚੋਂ ਲੋਕਾਂ ਨੂੰ ਨਾ ਨਿਕਾਲੋ, ਮਾਨਵਵਾਦੀਆਂ ਨੂੰ ਬਣਾਓ, ਸ਼ਰਨਾਰਥੀ ਜਾਣਕਾਰੀ ਲੈਂਦੇ ਨੇ। ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਉੱਪਰ ਜਿੱਥੇ ਗੱਲਬਾਤ ਕੀਤੀ ਹੈ। ਤੇ ਉੱਥੇ ਦੱਸ ਦਈਏ ਕਿ ਹੁਣ ਇਸ ਵਿੱਚ ਹੋਰ ਕਈ ਸੈਟਿੰਗਾਂ ਜੋ marc miller ਵੱਲੋਂ ਇਸ ਪੂਰੇ ਕੰਮ ਦੇ ਵਿੱਚ ਕੀਤੀਆਂ ਜਾ ਰਹੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਰਿਜ਼ਲਟ ਸਾਨੂੰ ਦੇਖਣ ਨੂੰ ਵੀ ਮਿਲੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।